ਨਿਊ ਗ੍ਰੀਨ ਇਨਕਲੇਵ ਜਿਹੜੀ ਸੁਸਾਇਟੀ ਹੈ, ਇਹਦੇ ਅਸੀਂ ਸਾਰੇ ਵਾਸੀ ਹਾਂ। ਪਿਛਲੇ ਅੱਠ ਦਸ ਸਾਲ ਤੋਂ ਇੱਥੇ ਰਿਹਾਇਸ਼ ਹੋਈ ਵੀ ਹੈ ਤੇ ਅੱਜ ਦੇ ਸਮੇਂ ਸੱਠ ਪਰਸੈਂਟ ਤੋਂ ਉੱਤੇ ਘਰ ਇੱਥੇ ਵਸ ਚੁੱਕੇ ਹੈ। ਸਿਰਫ ਥੋੜ੍ਹੀ ਜਿਹੀ ਗਿਣਤੀ ਹੈ, ਕੋਈ ਪੰਦਰਾਂ ਕੁ ਪਲਾਟ ਖਾਲੀ ਹੈ। ਇੱਥੇ ਸਾਡੇ ਬੱਚੇ ਖੇਡਦੇ ਆ, ਕਿਉਂਕਿ ਜਿਹੜੀਆਂ ਸਾਡੀਆਂ ਮੁੱਢਲੀਆਂ ਸਹੂਲਤਾਂ ਨਾ ਜੀ, ਪਾਣੀ ਸਾਫ਼ ਹੋਣਾ ਚਾਹੀਦਾ, ਬੜਾ ਗੰਦਾ ਆ ਰਿਹਾ ਜੀ। ਪਿਛਲੇ ਸਮੇਂ ਤੋਂ ਅਸੀਂ ਬਹੁਤ ਵੀਡੀਓ ਫੇਸਬੁੱਕ ਤੇ ਵੀ ਔਰ ਖਬਰਾਂ ਲਾਈਆਂ, ਇਹਨਾਂ ਨੂੰ ਵੀ ਦਿਖਾਈਆਂ ਜਿਹੜਾ ਪ੍ਰਸ਼ਾਸਨ ਹੈ, ਪਰ ਉਹ ਪਾਣੀ ਦਾ ਵੀ ਗੰਦਾ ਮੰਦਾ ਹਾਲ ਹੀ ਹੈ। ਅੱਗੇ ਜੇ ਅਸੀਂ ਅੱਸੀ ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ ਲਗਭਗ, ਤੇ ਜੇ ਅਸੀਂ ਅੱਜ ਨਾਲੀਆਂ ਬਣਾਉਣ ਵਾਲੇ ਪਾਸੇ ਤੇ ਸੜਕਾਂ ਬਣਾਉਣ ਵਾਸਤੇ ਪਾਸੇ ਅਸੀਂ ਸੰਘਰਸ਼ ਕਰੀ ਜਾਵਾਂਗੇ, ਤਾਂ ਇਹ ਪੜ੍ਹੀ ਲਿਖੀ ਸੁਸਾਇਟੀ ਹੈ, ਇੱਥੇ ਸਾਰੇ ਪੜ੍ਹੇ ਲਿਖੇ ਆ, ਮੁਲਾਜ਼ਮ ਪੰਜਾਹ ਪਰਸੈਂਟ ਹੈ, ਵੱਡੇ ਵਪਾਰੀ ਵੀ ਹੈ, ਤੇ ਜੇ ਸਾਡਾ ਇਹ ਹਾਲ ਆ ਤਾਂ ਗਰੀਬ ਬਸਤੀਆਂ ਦਾ ਕੀ ਹਾਲ ਹੋਊਗਾ? ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀਆਂ ਮੁੱਢਲੀਆਂ ਸਹੂਲਤਾਂ ਜਿਹੜੀਆਂ ਸਾਨੂੰ ਲੋੜੀਂਦੀਆਂ, ਹਰੇਕ ਨੂੰ ਚਾਹੀਦੀਆਂ। ਜੇ ਸਿਹਤ ਹੀ ਨਹੀਂ ਚੰਗੀ, ਜੇ ਬੱਚੇ ਹੀ ਨਹੀਂ ਸੇਫ, ਜੇ ਅਸੀਂ ਤੁਰ ਫਿਰ ਹੀ ਨਹੀਂ ਸਕਦੇ ਤੇ ਸੈਰ ਵੀ ਨਹੀਂ ਕਰ ਸਕਦੇ, ਤਾਂ ਫਿਰ ਇਹ ਸਮੱਸਿਆਵਾਂ ਜੇ ਅੱਸੀ ਸਾਲ 'ਚ ਹੱਲ ਨਹੀਂ ਹੁੰਦੀਆਂ ਤਾਂ ਕਦੋਂ ਹੋਣਗੀਆਂ? ਜਦੋਂ ਪਿਛਲੀ ਵਾਰੀ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਸਾਰੀਆਂ ਪਾਰਟੀਆਂ ਵਾਲੇ ਜਿਹੜੇ ਇਹਨਾਂ ਦੇ ਨੁਮਾਇੰਦੇ ਸੀ ਉਹ ਆਏ ਸਾਡੇ ਕੋਲੇ, ਅਸੀਂ ਬਕਾਇਦਾ ਪ੍ਰੋਪਰ ਮੀਟਿੰਗਾਂ ਕੀਤੀਆਂ ਵੀ ਸਾਰਿਆਂ ਨੇ ਸਾਨੂੰ ਇਹ ਭਰੋਸਾ ਦਿੱਤਾ ਸੀਗਾ ਵੀ ਜਿੰਦੀ ਵੀ ਸਰਕਾਰ ਆਵੇ, ਕਿਉਂਕਿ ਸਾਡੇ ਫੰਡ ਜਿਹੜੇ ਆ ਕਮੇਟੀ ਕੋਲੇ ਜਮ੍ਹਾਂ, ਇਹ ਅਪਰੂਵਡ ਕਲੋਨੀ ਹੈ, ਤਾਂ ਇਹਨੇ ਫੰਡ ਜਮ੍ਹਾਂ ਹੋਣ ਦੇ ਬਾਵਜੂਦ ਵੀ ਜੇ ਸਾਡੀ ਅੱਜ ਸੜਕ ਹੀ ਨਹੀਂ ਬਣਦੀ, ਇੰਟਰਲੋਕਿੰਗ ਹੀ ਨਹੀਂ ਬਣਦੀ, ਪਾਣੀ ਸਾਫ਼ ਹੀ ਨਹੀਂ ਸਾਨੂੰ ਮਿਲਦਾ, ਤਾਂ ਇਸ ਸਰਕਾਰ ਦੀ ਅਸੀਂ ਮੈਂ ਕਹੂੰਗਾ ਇਹ ਕਾਮਯਾਬੀ ਨਹੀਂ ਹੈਗੀ। ਤੇ ਅੱਗੇ ਭਵਿੱਖ ਵਿੱਚ ਵੀ ਇਹਨਾਂ ਜਿਹੜੀਆਂ ਸਾਨੂੰ ਸਮੱਸਿਆਵਾਂ ਆ ਰਹੀਆਂ, ਤਾਂ ਸੁਸਾਇਟੀ ਨੂੰ ਜਿਹੜੀਆਂ ਸਮੱਸਿਆਵਾਂ ਆਈਆਂ, ਇਹ ਸਰਕਾਰ ਦੀਆਂ ਸਮੱਸਿਆਵਾਂ ਹੁੰਦੀਆਂ, ਕਿਉਂਕਿ ਸਰਕਾਰ ਲੋਕਾਂ ਦੁਆਰਾ ਚੁਣੀ ਹੋਈ ਹੈ। ਲੋਕਤੰਤਰ ਲੋਕਾਂ ਦਾ, ਇਹ ਲੀਡਰ ਤਾਂ ਜੇ ਸੁਸਾਇਟੀ ਸੁਖੀ ਆ ਤਾਂ ਲੀਡਰ ਸੁਖੀ ਹੋਣਗੇ, ਦੇਸ਼ ਸੁਖੀ ਹੋਊਗਾ ਜੀ।
ਕਦੋਂ ਤੱਕ ਇਹ ਤੁਹਾਡਾ ਜਿਹੜਾ ਬਾਈਕਾਟ ਹੈ, ਕਿਹੜੀ ਕਦੋਂ ਤੱਕ ਰਹਿਣਾ ਹੈ?
ਅਸੀਂ ਜਦੋਂ ਤੱਕ ਸਾਨੂੰ ਇਹ ਇੰਟਰਲੋਕਿੰਗ ਨਹੀਂ ਲੱਗਦੀ ਜੀ, ਤਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਵੀ ਆਉਣਗੀਆਂ ਜੀ, ਉਹਦੇ 'ਚ ਅਸੀਂ ਬਾਈਕਾਟ ਕਰਾਂਗੇ। ਇਹ ਮੁੱਢਲੀਆਂ ਸਹੂਲਤਾਂ ਦੀ ਅਸੀਂ ਮੰਗ ਕਰਦੇ ਹਾਂ ਤੇ ਪੱਤਰਕਾਰ ਭਾਈਚਾਰੇ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਇੱਕ ਮਤਲਬ ਬੁਲੰਦ ਕਰਕੇ ਪਹੁੰਚਾਉਣੀ ਹੈ। ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਔਰ ਜਿਹੜਾ ਤੁਸੀਂ ਬਾਈਕਾਟ ਕਰ ਰਹੇ ਹੋ ਇਸ, ਔਰ ਕੀ ਕਾਰਨ ਹੈ ਤੁਹਾਡਾ?
ਮੇਰਾ ਨਾਂ ਜੀ ਅਸ਼ੋਕ ਕੁਮਾਰ ਗੋਇਲ ਆ। ਨਿਊ ਗ੍ਰੀਨ ਇਨਕਲੇਵ ਸੁਸਾਇਟੀ ਦਾ ਵੈਲਫੇਅਰ ਦਾ ਜਿਹੜਾ ਮੈਂ ਪ੍ਰਧਾਨ ਆ। ਇਹ ਜਿਹੜਾ ਲਾਇਆ ਅਸੀਂ ਪਿਛਲੇ ਚਾਰ ਸਾਲਾਂ ਤੋਂ ਸਿਰਫ ਕਲੋਨੀ 'ਚ ਇੰਟਰਲੋਕ ਟਾਈਲਾਂ ਲਵਾਉਣ ਲਈ ਅਸੀਂ ਸਟਰਗਲ ਕਰ ਰਹੇ ਹਾਂ। ਮੌਜੂਦਾ ਐਮ ਐਲ ਏ ਸਾਹਿਬ ਨੂੰ ਵੀ ਅਸੀਂ ਈਵਨ ਕਿ ਵੋਟਾਂ ਤੋਂ ਪਹਿਲਾਂ ਵੀ ਬੁਲਾਇਆ, ਚਾਹ ਪਾਣੀ ਪੀਤਾ ਸਾਰਿਆਂ ਨੇ, ਉਹ ਸਾਡੇ ਨਾਲ ਵਾਅਦਾ ਕੀਤਾ ਉਹਨਾਂ ਨੇ ਹਰ ਵੇਰੀ ਉਹਨਾਂ ਨੇ ਕਿਹਾ ਵੀ ਅਸੀਂ ਬਣਾਵਾਂਗੇ, ਪਰ ਉਹ ਲਾਰੇ ਲਾ ਕੇ ਚਲੇ ਜਾਂਦੇ ਆ। ਤੇ ਇਸ ਤੋਂ ਪਹਿਲਾਂ ਵੀ ਬੈਨਰ ਲਾਇਆ ਸੀ, ਗੁਰਮੀਤ ਸਿੰਘ ਆਰੇ ਵਾਲੇ ਜਿਹੜੇ ਚੇਅਰਮੈਨ ਆ ਮਾਰਕੀਟ ਕਮੇਟੀ ਕੋਟਕਪੂਰਾ ਵਾਲੇ, ਉਹ ਸਾਡੇ ਕੋਲੇ ਆਏ, ਬੈਨਰ ਲਵਾਇਆ ਜੀ, ਮੈਂ ਪੰਦਰਾਂ ਦਿਨਾਂ 'ਚ ਕਹਿੰਦਾ ਤੁਹਾਡੀ ਸੜਕ ਸ਼ੁਰੂ ਕਰਵਾ ਦੂੰਗਾ, ਮੇਰਾ ਪ੍ਰੋਮਿਸ ਆ। ਔਰ ਪੰਦਰਾਂ ਦਿਨ ਕੀ, ਸਾਲ ਬਾਅਦ ਉਹ ਸਾਲ ਹੋ ਗਿਆ ਤੇ ਆ ਕੇ ਨਹੀਂ ਚੱਕ ਕੇ। ਤਾਂ ਇਹ ਮਜਬੂਰੀ 'ਚ ਸਾਨੂੰ ਹੁਣ ਸਾਰਾ ਕੁਝ ਕਰਨਾ ਪਿਆ। ਡਟ ਕੇ ਅਸੀਂ ਮਦਦ ਕੀਤੀ ਸੀ ਇਹਨਾਂ ਦੀ, ਇਕੱਲੇ ਇਕੱਲੇ ਘਰ ਦੀਆਂ ਵੋਟਾਂ ਆਪ ਪਵਾ ਕੇ ਆਏ ਸੀ ਇਹਨਾਂ ਨੂੰ ਅਸੀਂ, ਪਰ ਇਹਨਾਂ ਨੇ ਸਾਡਾ ਜੀ ਕੋਈ ਸਾਥ ਨਹੀਂ ਦਿੱਤਾ। ਬੱਚੇ ਖੇਡਦੇ ਆ, ਟੋਏ ਵੇਖ ਲਓ ਕਿੱਡੇ ਕਿੱਡੇ ਆ, ਡਿੱਗਦੇ ਆ, ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਆ, ਇੱਥੇ ਲੰਘਣ ਲੱਗਿਆਂ ਵੀ ਤਕਲੀਫ ਹੁੰਦੀ, ਪਰ ਇਹਨਾਂ ਦੇ ਪਿੰਡੇ ਤੇ ਜੂੰ ਨਹੀਂ ਸਰਕਦੀ ਜੀ। ਟੋਟਲੀ ਸਾਡਾ ਬਾਈਕਾਟ ਆ ਮਿਊਨਿਸਪਲ ਚੋਣਾਂ ਦਾ ਵੀ ਤੇ ਵਿਧਾਨ ਸਭਾ ਦਾ ਵੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਗਰਗ ਹੈ ਜੀ।
ਹਾਂ ਗਰਗ ਸਾਹਿਬ, ਜਿਹੜਾ ਤੁਸੀਂ ਅੱਜ ਅ, ਤੁਹਾਡੀ ਕਲੋਨੀ ਵੱਲੋਂ ਬਾਈਕਾਟ ਕੀਤਾ ਜਾ ਰਿਹਾ, ਬੋਰਡ ਵੀ ਲਾਇਆ ਜਾ ਰਿਹਾ, ਸਰ ਕੀ ਕਹਿਣਾ ਇਹਦੇ ਬਾਰੇ?
ਸਰ, ਇਹ ਮੇਨ ਤਾਂ ਸਾਡੀ ਵਾਟਰ ਇੰਟਰਲੋਕਿੰਗ ਦੀ ਪ੍ਰੋਬਲਮ ਹੈਗੀ ਹੈ, ਬਹੁਤ ਦੇਰ ਤੋਂ ਚੱਲਦੀ ਆ ਰਹੀ ਹੈ। ਸਾਨੂੰ ਕਦੋਂ ਕੁਲਤਾਰ ਸੰਧਵਾਂ ਜੀ ਜਿੱਤੇ ਸੀਗੇ ਤੇ ਉਹ ਮੈਂਬਰ ਬਣੇ ਸੀਗੇ, ਸਾਨੂੰ ਬਹੁਤ ਖੁਸ਼ੀ ਹੋਈ ਸੀ ਵੀ ਸਾਡੇ ਸ਼ਹਿਰ ਦਾ ਬੰਦਾ ਬਣ ਗਿਆ ਤੇ ਉਹ ਸਾਨੂੰ ਬਹੁਤ ਵਧੀਆ ਸਾਡਾ ਸਾਰੇ ਸ਼ਹਿਰ ਦੀ ਸੁਣੂਗਾ, ਪਰ ਉਹਨੇ ਆਪਦੇ ਸ- ਸੰਧਵਾਂ ਪਿੰਡ ਦੀ ਹੀ ਨਹੀਂ ਸੁਣੀ, ਸਾਡੇ ਕੋਟਕਪੂਰੇ ਦੀ ਕੀ ਸੁਣੂ। ਸਾਨੂੰ ਇਹ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਸਾਹਮਣੇ ਕਿਹੜੀ ਹੈ ਸੜਕ ਹੈਗੀ ਹੈ ਜੀ, ਬੱਚਿਆਂ ਦੇ ਸਕੂਲ ਹੈ, ਡੀਏਵੀ ਸਕੂਲ ਹੈ, ਬੰਦੇ ਬੱਚੇ ਡਿੱਗਦੇ ਆ, ਟੀਚਰਾਂ ਕਈ ਵਾਰ ਡਿੱਗ ਚੁੱਕੀਆਂ ਤੇ ਪਾਣੀ ਜਦੋਂ ਮੀਂਹ ਆ ਜਾਂਦਾ, ਮਾਨੀ ਮੀਂਹ ਦਾ ਪਾਣੀ ਬਹੁਤ ਖੜਾ ਹੋ ਜਾਂਦਾ। ਅਸੀਂ ਬਹੁਤ ਤੰਗ ਆ ਚੁੱਕੇ ਹਾਂ ਜੀ ਇਹਨਾਂ ਚੀਜ਼ਾਂ ਤੋਂ। ਸਾਡਾ ਉਦੋਂ ਤੱਕ ਸੰਘਰਸ਼ ਜਾਰੀ ਰਹੂਗਾ ਜੀ ਕਦੋਂ ਤੱਕ ਸਾਡੇ ਨਹੀਂ ਨਿਪੜਿਆ ਚੱਲ।
ਕੀ ਕੀ ਸਹੂਲਤਾਂ ਦੀ ਕਮੀ ਹੈ ਇਹਦੇ ਵਿੱਚ ਕਲੋਨੀ ਦੇ ਵਿੱਚ?
ਮੇਨ ਤਾਂ ਸਭ ਤੋਂ ਵੱਡੀ ਹੈਗੀ ਇੰਟਰਲੋਕਿੰਗ ਦੀ ਪ੍ਰੋਬਲਮ ਹੈਗੀ ਹੈ ਜੀ। ਜੇ ਮਾੜੀ ਮੋਟੀ ਅਸੀਂ ਘਰੋਂ ਬਾਹਰ ਵੀ ਨਿਕਲਣਾ ਹੁੰਦਾ ਹੈ ਤਾਂ ਸਾਨੂੰ ਪਾਣੀ ਦੀ ਪ੍ਰੋਬਲਮ ਹੈਗੀ ਹੈ, ਹੋਰ ਹੈਗੀ ਹੈ। ਇਸ ਕਰਕੇ ਮੇਨ ਤਾਂ ਇੰਟਰਲੋਕਿੰਗ ਦੀ ਪ੍ਰੋਬਲਮ ਹੈ ਸਾਨੂੰ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਜੀ ਕਿ ਇਹ ਕਲੋਨੀ ਹੈਗੀ ਹੈ ਜਿਹੜੀ ਅਪਰੂਵਡ ਕਲੋਨੀ ਹੈ, ਸਾਰੇ ਫੰਡਸ ਸਾਡੇ ਕਮੇਟੀ ਦੇ ਜਮ੍ਹਾਂ ਹੈ ਜੀ। ਉਹ ਫੰਡਸ ਦੇ ਹੀ ਅਸੀਂ ਕਹਿੰਦੇ ਆ ਵੀ ਉਹੀ ਫੰਡਸ ਲਾ ਦਿਓ, ਅਸੀਂ ਤਾਂ ਹੋਰ ਕਹਿੰਦੇ ਨਹੀਂ ਸਰਕਾਰ ਤੋਂ ਕੁਝ ਲਾ ਵੀ ਸਾਡੇ ਫੰਡਸ ਦਾ ਲਾ ਦਿਓ ਨਾ ਅਸੀਂ।
ਪੀਣ ਵਾਲੇ ਪਾਣੀ ਦੀ ਕੀ ਇਹਦੀ ਸਪਲਾਈ?
ਪੀਣ ਵਾਲਾ ਇੰਨਾ ਗੰਦਾ ਪਾਣੀ ਹੈ ਜੀ, ਅਸੀਂ ਪੀਂਦੇ ਨਹੀਂ ਗੇ ਵੀ ਇਹ ਪੀਣ ਬਿਮਾਰੀਆਂ ਬਹੁਤ ਜ਼ਿਆਦਾ ਇਹ ਤੋਂ ਹੋ ਰਹੀਆਂ।